ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਦੇਰ ਰਾਤ ਇੱਕ ਗੰਭੀਰ ਘਟਨਾ ਵਾਪਰੀ ਹੈ। ਕੁਝ ਲੋਕਾਂ ਨੇ ਇੱਕ ਸਰਪੰਚ ਦੇ ਪਤੀ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਜਦੋਂ ਉਹ ਆਪਰੇਸ਼ਨ ਥੀਏਟਰ ਦੇ ਵਿੱਚ ਇਲਾਜ ਅਧੀਨ ਸੀ ਤਾਂ ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ। ਕਰੀਬਨ 4 ਹਮਲਾਵਰ ਉਸ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ ਤੇ ਇਲਾਜ ਕਰਵਾ ਰਹੇ ਸਰਪੰਚ ਦੇ ਪਤੀ ਦੇ ਉੱਤੇ ਹਮਲਾ ਕਰ ਦਿੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਤਸਵੀਰਾਂ ਹਸਪਤਾਲ ਦੀਆਂ ਨੇ, ਫਗਵਾੜਾ ਸਿਵਲ ਹਸਪਤਾਲ ਦੀਆਂ, ਜਿੱਥੇ ਇਲਾਜ ਕਰਵਾ ਰਹੇ ਸਰਪੰਚ ਦੇ ਪਤੀ ਦੇ ਉੱਤੇ ਹਮਲਾ ਕੀਤਾ ਗਿਆ ਹੈ।
ਭਾਜੀ, ਪਹਿਲਾਂ ਪਿੰਡ ਪੰਡੋਰੀ ਪਿੰਡ, ਮੇਰਾ ਪਿੰਡ ਬਲਾਲੋ ਆ।
ਅੱਛਾ ਜੀ।
ਮੈਂ ਪੰਡੋਰੀ ਪਿੰਡ ਕਿਸੇ ਦੇ ਘਰ ਗਿਆ ਹੋਇਆ ਸੀ।
ਹੂੰ।
ਉੱਥੇ ਦੋ ਬੰਦੇ ਆਏ ਅੰਦਰ, ਦੋ ਆਏ, ਬਾਹਰ ਹੋਣਗੇ ਪਤਾ ਨਹੀਂ ਮੈਨੂੰ।
ਹੂੰ।
ਉਹਨੇ ਅੰਦਰ ਬੈਠਿਆਂ ਤੇ ਆ ਕੇ ਹਮਲਾ ਕਰਤਾ। ਤੇ
ਪਹਿਲਾਂ ਜਦੋਂ ਹਮਲਾ ਹੋਇਆ ਤੁਸੀਂ ਸਿਵਲ ਹਸਪਤਾਲ ਆ ਗਏ ਸੀਗੇ?
ਸਿਵਲ ਹਸਪਤਾਲ ਆ ਗਏ ਹਾਂ ਜੀ।
ਟ੍ਰੀਟਮੈਂਟ ਚਾਲੂ ਸੀਗਾ?
ਟ੍ਰੀਟਮੈਂਟ ਮੇਰੇ ਟਾਂਕੇ ਲੱਗ ਗਏ ਸੀ।
ਹਾਂਜੀ।
ਤੇ ਇੱਥੇ ਅੰਦਰ ਹਜੇ ਮੇਰੇ ਪੱਟੀਆਂ ਹੋ ਰਹੀਆਂ ਸੀ।
ਹਾਂਜੀ।
7-8 ਗੁੰਡੇ ਆਏ ਆ।
ਹਾਂਜੀ।
ਅੰਦਰੇ ਐਮਰਜੈਂਸੀ ਦੇ ਅੰਦਰੇ ਉਹਨੇ ਆਉਂਦੇ ਹੀ ਬਾਹਰ ਸ਼ੁਰੂ ਕਰ ਦਿੱਤੇ।
ਸਿਵਲ ਹਸਪਤਾਲ ਦੇ ਅੰਦਰ ਹੀ ਤੁਹਾਨੂੰ ਕੁੱਟਿਆ?
ਹਾਂਜੀ, ਐਮਰਜੈਂਸੀ ਵਾਰਡ ਦੇ ਅੰਦਰ ਹੀ।
ਤੇ ਮੌਕੇ ਤੇ ਜਿਹੜੀ ਇੱਥੇ ਪੁਲਿਸ ਸੀਗੀ ਉਹ ਆਈ ਮੌਕੇ ਤੇ?
ਮੌਕੇ ਤੋਂ ਬਾਅਦ ਵਿੱਚ ਆਏ ਜੀ ਉਹ ਵੀ ਆਏ ਜੀ।
ਤੇ ਕਿਹੜੇ ਕਿਹੜੇ ਬੰਦੇ ਸੀ ਬਾਈ, ਪਛਾਣਦੇ ਹੋ?
ਮੈਂ ਇੱਕ ਬੰਦੇ ਨੂੰ ਪਛਾਣਦਾ ਜੀ।
ਇੱਕ ਬੰਦੇ ਨੂੰ ਪਛਾਣਦੇ ਹੋ?
ਹਾਂਜੀ, ਉਹਦਾ ਨਾਮ ਸੋਨੂ ਆ ਜੀ।
ਕੀ ਨਾਮ ਆ ਉਹਨਾਂ ਦਾ? ਉਹਦੇ ਨਾਲ ਕਿੰਨੇ ਬੰਦੇ ਸੀ ਹੋਰ?
ਬੰਦੇ ਤਕਰੀਬਨ ਮੇਰੇ ਹਿਸਾਬ ਨਾਲ 7-8 ਹੋਣੇ ਆ ਜੀ।
ਕੀ ਹਥਿਆਰ ਸੀਗੇ ਉਹਨਾਂ ਦੇ ਕੋਲ ਭਾਜੀ?
ਭਾਜੀ, ਕੁਛ ਪਤਾ ਨਹੀਂ ਲੱਗਾ, ਇੱਕਦਮ ਤਾਂ ਬਾਹਰ ਸ਼ੁਰੂ ਕਰਦੇ, ਕਿਰਪਾਨਾਂ, ਟਕੂਏ ਟੁਕੇ, ਪਤਾ ਨਹੀਂ ਕੀ ਕੁਛ ਸੀਗਾ ਉਹਨਾਂ ਕੋਲ।
ਨਹੀਂ, ਤੁਹਾਡੇ ਜਦੋਂ ਮਾਰਿਆ ਉਹਨਾਂ ਨੇ ਕੁਛ ਆਪਾਂ ਨੂੰ ਫੀਲ ਤਾਂ ਹੋਇਆ ਹੋਊਗਾ ਕਿ ਕਿਹੜੇ ਕਿਹੜੇ ਹਥਿਆਰ ਨਾਲ ਮਾਰਿਆ?
ਭਾਜੀ, ਇੱਕਦਮ ਤਾਂ ਟੱਕ ਲੱਗ ਗਿਆ ਯਾਰ, ਟਾਈਮ ਹੀ ਨਹੀਂ ਮਿਲਿਆ। ਅੰਦਰ ਜਿਹੜਾ ਸਟਾਫ ਸੀਗਾ, ਡਾਕਟਰ ਮੇਰੇ ਪੱਟੀਆਂ ਕਰਦੇ, ਉਹਨਾਂ ਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੈ। ਮੰਗ ਇਹੀ, ਜਿਹੜੇ ਗੁੰਡੇ ਇੱਥੇ ਸਾਨੂੰ ਸਿਵਲ ਹਸਪੀਟਲ ਦੇ ਵਿੱਚ ਨਹੀਂ ਦੂਜਾ ਹੋਣ ਦਿੱਤਾ, ਸਾਨੂੰ ਪਿੰਡ ਛੱਡ ਦੇਣਗੇ।
ਤੇ ਜਿੱਥੇ ਜਿੱਥੇ।
ਪ੍ਰਸ਼ਾਸਨ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਉਂਦਾ?